ਹਾਂਜੀ, ਸਭ ਤੋਂ ਪਹਿਲੇ ਤਾਂ ਅ, ਸਭ ਨੂੰ ਮੇਰੇ ਵੱਲੋਂ ਨਮਸਕਾਰ। ਅ, ਸਾਡੇ ਹੀ ਸਾਰੇ ਹੀ ਮੀਡੀਆ ਭਾਈਚਾਰੇ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ ਔਰ ਧੰਨਵਾਦ ਵੀ ਕਰਦੀ ਹਾਂ ਕਿ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਆਪਣਾ ਕੀਮਤੀ ਟਾਈਮ, ਕਿਉਂਕਿ ਅੱਜ ਆਜ਼ਾਦੀ ਦਿਹਾੜਾ ਹੈ, ਤਾਂ ਤੁਸੀਂ ਸਾਰੇ ਵੀ ਬਿਜ਼ੀ ਹੋਵੋਗੇ ਕਿਉਂਕਿ ਅਲੱਗ-ਅਲੱਗ ਜਗ੍ਹਾ ਤੇ ਬੜੇ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ। ਅ, ਉਹਦੇ ਬਾਵਜੂਦ ਵੀ ਤੁਸੀਂ ਸਾਰੇ ਇੱਥੇ ਅ, ਮੇਰਾ ਸਾਥ ਦੇਣ ਵਾਸਤੇ ਔਰ ਮੇਰੇ ਵੱਲੋਂ ਕੁਝ ਅਹਿਮ ਜਿਹੜੇ ਅ, ਗੱਲਾਂ ਤੁਹਾਡੇ ਨਾਲ ਕਰਨ ਵਾਸਤੇ ਇੱਥੇ ਬੁਲਾਇਆ ਗਿਆ ਹੈ, ਤਾਂ ਮੈਂ ਤੁਹਾਡਾ ਇੱਕ ਵਾਰ ਫਿਰ ਧੰਨਵਾਦ ਕਰਦੀ ਹਾਂ। ਅੱਜ ਆਜ਼ਾਦੀ ਦਿਹਾੜੇ ਦੀਆਂ, ਸੁਤੰਤਰਤਾ ਦਿਵਸ ਦੀਆਂ ਸਭ ਨੂੰ ਬਹੁਤ-ਬਹੁਤ ਅ, ਮੁਬਾਰਕਾਂ ਹੋਣ। ਅੱਜ ਸਭ ਤੋਂ ਪਹਿਲੇ ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਅ, ਤੇਰਾਂ ਤਰੀਕ ਨੂੰ ਮੇਰੇ ਵੱਲੋਂ, ਮੇਰੀ ਟੀਮ, ਮੇਰੀ ਸੁਸਾਇਟੀ ਵੱਲੋਂ ਨਸ਼ਾ ਛੱਡੋ ਕੋਹੜ ਕੱਢੋ ਥੀਮ ਦੇ ਤਹਿਤ ਇੱਕ ਜਾਗਰੂਕਤਾ ਰੈਲੀ ਕੱਢੀ ਗਈ ਸੀ, ਜਿਹਦੇ ਵਿੱਚ ਮੈਨੂੰ ਸਾਰੇ ਹੀ ਖੇਡ ਪ੍ਰੇਮੀਆਂ ਦਾ, ਨੌਜਵਾਨ ਸਾਥੀਆਂ ਦਾ, ਜਿਹਦੇ ਵਿੱਚੋਂ ਸਾਡੇ ਅ, ਨੌਜਵਾਨ ਮੁੰਡੇ ਵੀ ਸੀ ਤੇ ਕੁੜੀਆਂ ਵੀ ਸੀ, ਨਾਲ ਹੀ ਛੋਟੇ ਛੋਟੇ ਬੱਚੇ ਜੋ ਖੇਡਣ ਨੂੰ ਪਿਆਰ ਕਰਦੇ ਨੇ, ਸਾਡੀਆਂ ਭੈਣਾਂ ਦਾ, ਸਾਡੇ ਬਜ਼ੁਰਗਾਂ ਦਾ, ਭਰਾਵਾਂ ਦਾ ਬਹੁਤ ਜ਼ਿਆਦਾ ਜਿਹੜਾ ਇਹ ਪਿਆਰ ਮਿਲਿਆ ਔਰ ਇੰਨੀ ਗਰਮੀ ਦੇ ਬਾਵਜੂਦ ਵੀ ਸਭ ਜਿਹੜੇ ਨੇ ਹੁੰਮ ਹੁਮਾ ਕੇ ਪਹੁੰਚੇ ਔਰ ਨਸ਼ਾ ਛੱਡੋ ਕੋਹੜ ਕੱਢੋ ਜਿਹੜਾ ਰੈਲੀ ਸੀ, ਉਹ ਮੇਰੀ ਬਹੁਤ ਜ਼ਿਆਦਾ ਸਕਸੈਸਫੁਲ ਜਿਹੜੀ ਹੈ ਸਾਬਿਤ ਹੋਈ ਔਰ ਬੜਾ ਪਿਆਰ ਜਿਹੜਾ ਦਿੱਤਾ ਗਿਆ ਹੈ। ਬਿਨਾਂ ਕਿਸੇ ਹੁੱਲੜਬਾਜੀ ਤੋਂ ਔਰ ਬਿਨਾਂ ਕਿਸੇ ਹੰਗਾਮੇ ਤੋਂ ਇਸ ਰੈਲੀ ਜਿਹੜੀ ਹੈ ਸਫਲ ਹੋਈ ਔਰ ਅਸੀਂ ਬੜੇ ਵਧੀਆ ਤਰੀਕੇ ਨਾਲ, ਸ਼ਾਂਤਮਈ ਮਾਹੌਲ ਦੇ ਨਾਲ ਸ਼ਹਿਰ ਦੇ ਪੂਰੇ ਬਾਜ਼ਾਰ ਨੂੰ ਕੱਢ ਕੇ ਅਸੀਂ ਅ, ਜਿਹੜੇ ਹੈ ਵਾਪਿਸ ਆਪਣੇ ਦਫ਼ਤਰ ਵਿੱਚ ਪਹੁੰਚੇ। ਹੁਣ ਜੇ ਗੱਲ ਕਰਾਂ ਕਿ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਗਿਆ ਹੈ, ਤਾਂ ਉਹਦਾ ਮੇਨ ਮੁੱਦਾ ਇਹ ਹੈ ਕਿ ਸਾਡੀ society Doctor B D Sachdeva Memorial Welfare Society ਪਿਛਲੇ ਲਗਭਗ ਸਾਢੇ ਚਾਰ ਸਾਲਾਂ ਤੋਂ ਜਿਹੜਾ ਇਹ ਆਪਣੇ ਸਮਾਜ ਦੀ, ਸਾਡੇ ਫਾਜ਼ਿਲਕਾ ਦੀ, ਇਹ ਕਹਿ ਲਈਏ ਪੂਰੇ ਫਾਜ਼ਿਲਕਾ ਜ਼ਿਲ੍ਹੇ ਦੀ ਸੇਵਾ ਨਿਭਾ ਰਹੀ ਹੈ। ਭਾਵੇਂ ਉਹ ਕਿਸੇ ਜ਼ਰੂਰਤਮੰਦਾਂ ਦੀ ਸਹਾਇਤਾ ਕਰਨਾ ਹੋਵੇ, ਭਾਵੇਂ ਉਹ ਪਿੱਛੇ ਬਕੈਨ ਵਾਲੇ ਦੇ ਵਿੱਚ ਬਵੰਡਰ ਆਇਆ ਹੋਵੇ, ਉੱਥੇ ਹੈਲਪ ਕਰਨੀ ਹੋਵੇ, ਅ, ਭਾਵੇਂ ਹੜ੍ਹਾਂ ਦੇ ਦਿਨਾਂ ਦੇ ਵਿੱਚ ਕਿਸੇ ਨੂੰ ਰਾਸ਼ਨ ਵੰਡਣਾ ਹੋਵੇ ਜਾਂ ਪੱਠਿਆਂ ਦੀ ਸੇਵਾ ਕਰਨੀ ਹੋਵੇ ਜਾਂ ਹੋਰ ਵੀ ਕਿਸੇ ਤਰ੍ਹਾਂ ਸੇਵਾ ਨਿਭਾਉਣੀ ਹੋਵੇ, ਤਾਂ ਸਾਡੀ ਸੁਸਾਇਟੀ ਜਿਹੜੀ ਹੈ ਲਗਾਤਾਰ ਇਹ ਕੰਮ ਜਿਹੜੇ ਕਰਦੀ ਰਹੀ ਹੈ। ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਨੇ, ਕਿਸੇ ਵੀ ਜ਼ਰੂਰਤਮੰਦ ਪਰਿਵਾਰ ਦੇ ਬੱਚੇ ਬੱਚਿਆਂ ਨੂੰ ਅ, ਸਕੂਲ ਦੀ ਫੀਸ ਭਰਨੀ ਹੈ, ਉਹਦੇ ਵਾਸਤੇ ਜਿਹੜੀ ਸੇਵਾ ਦਾ ਮੌਕਾ ਦੇਣਾ ਹੋਵੇ। ਔਰ ਪਿਛਲੇ ਸਾਲ ਅ, ਸਾਡੇ ਵੱਲੋਂ ਜਿਹੜੀ ਹੈ ਅ, ਰੁੱਖਾਂ ਦੀ ਜਿਹੜੀ ਹੈ ਜਿਹੜੀ ਸੇਵਾ ਇੱਕ ਬੜੇ ਵੱਡੇ ਪੱਧਰ ਤੇ ਨਿਭਾਈ ਗਈ ਸੀ। ਇੱਕ ਰੁੱਖ ਸੌ ਸੁੱਖ ਮੁਹਿੰਮ ਸਾਡੇ ਵੱਲੋਂ ਪਿਛਲੇ ਸਾਲ ਚਲਾਈ ਗਈ ਸੀ ਔਰ ਉਹਦੇ ਤਹਿਤ ਜਿਹੜਾ ਹੈ ਸਾਡੇ ਵੱਲੋਂ ਇਨਾਮ ਰਾਸ਼ੀ ਵੀ ਦਿੱਤੀ ਗਈ ਸੀ ਸੁਸਾਇਟੀ ਵਜੋਂ, ਅ, ਜਿੱਥੇ ਇਕੱਤੀ ਸੌ, ਇਕਵੰਜਾ ਸੌ, ਇੱਕੀ ਸੌ ਦੇ ਤਿੰਨ ਤਰ੍ਹਾਂ ਦੇ ਇਨਾਮ ਰੱਖੇ ਗਏ ਸੀ, ਨਾਲ ਹੀ ਛੋਟੇ ਛੋਟੇ ਮੋਟੀਵੇਸ਼ਨ ਸਦਕਾ ਜਿਹੜੇ ਨੇ ਗਿਫਟ ਪ੍ਰਾਈਜ਼ਿਸ ਵੀ ਰੱਖੇ ਗਏ ਸੀ।
ਇਸ ਤੋਂ ਇਲਾਵਾ ਮੇਰੀ ਸੁਸਾਇਟੀ ਨੂੰ ਪੰ ਰਤਨ ਪੰਜਾਬ ਦੇ ਅਵਾਰਡ ਨਾਲ ਵੀ ਜਿਹੜਾ ਇਹ ਸਨਮਾਨਿਤ ਕੀਤਾ ਗਿਆ ਸੀ, ਜੋ ਕਿ ਪੰਜਾਬ ਲੈਵਲ ਤੇ ਅ, ਜਿਹੜੀ ਕਾਨਫਰੰਸ ਹੋਈ ਸੀ ਚੰਡੀਗੜ੍ਹ ਦੇ ਵਿੱਚ, ਜਿਹੜੀ ਇਹ ਕਰਵਾਈ ਗਈ ਸੀ ਔਰ ਮੇਰੀ ਸੁਸਾਇਟੀ ਨੂੰ ਜਿਹੜਾ ਇਹ ਇਸ ਦਿਨ ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀ, ਜਿੱਥੇ ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਹੁਣ ਅੱਜ ਦਾ ਮੇਨ ਮੁੱਦਾ ਇਹ ਹੈ ਕਿ ਸਾਡੇ ਵੱਲੋਂ ਇੱਕ ਰੁੱਖ ਸੌ ਸੁੱਖ ਮੁਹਿੰਮ ਜਿਹੜੀ ਹੈ ਹਾਲੇ ਵੀ ਚਲਾਈ ਜਾ ਰਹੀ ਹੈ। ਵਿਸ਼ੇਸ਼ ਦਿਨਾਂ ਤੇ, ਵਿਸ਼ੇਸ਼ ਮੌਕਿਆਂ ਤੇ ਜਿਹੜੀ ਹੈ ਸਾਡੇ ਵੱਲੋਂ ਅ, ਰੁੱਖ ਦੀ ਵੰਡ ਜਿਹੜੀ ਅੱਜ ਵੀ ਕੀਤੀ ਜਾ ਰਹੀ ਹੈ, ਇਸ ਸਾਲ ਵੀ। ਇਸ ਤੋਂ ਇਲਾਵਾ ਸਾਡੇ ਵੱਲੋਂ ਇੱਕ ਨਵਾਂ ਥੀਮ ਜਿਹੜਾ ਹੈ ਛੋਟੇ ਛੋਟੇ ਬੱਚਿਆਂ ਨੂੰ ਔਰ ਖੇਡ ਪ੍ਰੇਮੀਆਂ ਨੂੰ ਮੋਟੀਵੇਟ ਕਰਨ ਵਾਸਤੇ ਅ, ਸਾਡੇ ਵੱਲੋਂ ਕ੍ਰਿਕਟ ਦੀਆਂ ਕਿੱਟਾਂ, ਵਾਲੀਬਾਲ ਦੀਆਂ ਕਿੱਟਾਂ, ਫੁੱਟਬਾਲ ਦੀਆਂ ਕਿੱਟਾਂ ਜਾਂ ਇਸ ਤੋਂ ਇਲਾਵਾ ਕਿਸੇ ਵੀ ਅ, ਜਿਹੜੇ ਅ, ਨੌਜਵਾਨ ਸਾਥੀ ਨੂੰ, ਮੁੰਡੇ ਜਾਂ ਕੁੜੀਆਂ ਨੂੰ, ਕਿਸੇ ਨੂੰ ਵੀ ਅਗਰ ਖੇਡ ਦੇ ਸਮਾਨ ਦੀ ਜ਼ਰੂਰਤ ਹੈ, ਸਾਡੀ ਸੁਸਾਇਟੀ ਜਿਹੜੀ ਹੈ ਉਹਨਾਂ ਦੀ ਸੇਵਾ ਵਾਸਤੇ ਲਗਾਤਾਰ ਤਤਪਰ ਰਹਿੰਦੀ ਹੈ। ਔਰ ਇੱਕ ਛੋਟਾ ਬੱਚਾ ਵੀ ਜਦੋਂ ਕਲਾਸ ਦੇ ਵਿੱਚ ਕੰਮ ਕਰਦਾ ਏ, ਤਾਂ ਜਦੋਂ ਪਹਿਲੀ ਵਾਰ ਸਟੈਂਡਿੰਗ ਲਾਈਨ ਜਾਂ ਸਲੀਪਿੰਗ ਲਾਈਨ ਲਿਖਦਾ ਏ, ਤਾਂ ਮੈਨੂੰ ਲੱਗਦਾ ਜਦੋਂ ਉਹਦੀ ਕਲਾਸ ਟੀਚਰ ਉਹਦੇ ਕੰਧੇ ਤੇ ਸ਼ਾਬਾਸ਼ੀ ਦਾ ਹੱਥ ਫੇਰਦੀ ਏ, ਤਾਂ ਮੈਨੂੰ ਲੱਗਦਾ ਏ ਇਹ ਜਿਹੜਾ ਉਹ ਬੱਚੇ ਵਾਸਤੇ ਪਹਿਲੀ ਮੋਟੀਵੇਸ਼ਨ ਹੁੰਦੀ ਏ। ਹਰੇਕ ਬੰਦਾ ਜੋ ਸੁਸਾਇਟੀ ਵਿੱਚ ਚੰਗੇ ਕੰਮ ਕਰਦਾ ਏ, ਤਾਂ ਉਹਨੂੰ ਵੀ ਇੱਕ ਮੋਟੀਵੇਸ਼ਨ ਦੀ ਜ਼ਰੂਰਤ ਪੈਂਦੀ ਏ ਔਰ ਉਸੇ ਮੋਟੀਵੇਸ਼ਨ ਸਦਕਾ ਮੈਂ ਸਾਡੇ ਪ੍ਰਸ਼ਾਸਨ, ਸਾਡੇ ਡੀਸੀ ਮੈਮ ਦਾ, ਏਡੀਸੀ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੀ ਸੁਸਾਇਟੀ ਨੂੰ, Doctor B D Sachdeva Memorial Welfare Society ਨੂੰ ਇਸ ਵਾਰ ਪੰਦਰਾਂ ਅਗਸਤ ਤੇ ਸਨਮਾਨਿਤ ਕਰਨ ਵਾਸਤੇ ਜਿਹੜਾ ਇਹ ਚੁਣਿਆ ਗਿਆ ਸੀ। ਸਾਨੂੰ ਦੋ ਦਿਨ ਪਹਿਲੇ ਕਾਲ ਆਂਦੀ ਹੈ ਕਿ ਤੁਹਾਡਾ ਜਿਹੜਾ ਇਹ ਨਾਮ, ਸੁਸਾਇਟੀ ਦਾ ਨਾਮ ਰੈਕਮੈਂਡ ਹੋਇਆ, ਜਿਹਦੇ ਵਿੱਚ ਲਿਸਟ ਦੋ, ਜਿਹਦੇ ਵਿੱਚ ਚੌਦਾਂ ਬੰਦਿਆਂ ਦੀ ਜਿਹੜੀ ਇਹ ਲਿਸਟ ਸਾਨੂੰ ਪ੍ਰੋਵਾਈਡ ਕਰਵਾਈ ਜਾਂਦੀ, ਕਿਉਂਕਿ ਸਾਡੇ ਵੱਲੋਂ ਇੱਕ ਲੈਟਰ ਜਿਹੜੀ ਦਿੱਤੀ ਗਈ ਡੀਸੀ ਮੈਮ ਨੂੰ ਆਪਣੇ ਚੰਗੇ ਕੰਮਾਂ ਨੂੰ ਜੋ ਸਾਡੀ ਸੁਸਾਇਟੀ ਵੱਲੋਂ ਕੀਤੇ ਗਏ ਨੇ, ਉਹਨੂੰ ਮੁੱਖ ਰੱਖਦੇ ਹੋਏ। ਤਾਂ ਅਸੀਂ ਜਿਹੜੀ ਉਹ ਲੈਟਰ ਜਿਹੜੀ ਹੈ ਅ, ਦੇ ਕੇ ਆਏ, ਤਾਂ ਉਹਦੇ ਵਜੋਂ ਸਾਨੂੰ ਜਿਹੜਾ ਇਹ ਦੋ ਦਿਨ ਪਹਿਲੇ ਕਾਲ ਆਉਂਦੀ ਹੈ ਔਰ ਉਸ ਕਾਲ ਦੇ ਵਿੱਚ ਸਾਡੀ ਸੁਸਾਇਟੀ ਦੇ ਚੌਦਾਂ ਤੋਂ ਲੈ ਕੇ ਸੋਲਾਂ ਮੈਂਬਰਸ ਦੀ ਜਿਹੜੀ ਹੈ ਵੈਰੀਫਿਕੇਸ਼ਨ ਦੇ ਵਾਸਤੇ ਸਾਨੂੰ ਕਾਲ ਆਉਂਦੀ ਹੈ। ਔਰ ਮੈਂਬਰ ਸਾਡੇ ਬਹੁਤ ਨੇ ਜੋ ਸਾਡੀ ਸੁਸਾਇਟੀ ਵਾਸਤੇ ਲਗਾਤਾਰ ਜਿਹੜੀ ਇਹ ਸੇਵਾ ਕਰਨ ਵਾਸਤੇ ਤਤਪਰ ਨੇ, ਅੱਜ ਵੀ ਤੇ ਕੱਲ੍ਹ ਵੀ, ਔਰ ਲਗਾਤਾਰ ਕਰ ਵੀ ਰਹੇ ਹਾਂ। ਔਰ ਚਾਹੇ ਉਹ ਕੋਈ ਰੈਲੀ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਤਾਂ ਸੁਸਾਇਟੀ ਵੱਲੋਂ ਵੱਧ ਚੜ੍ਹ ਕੇ ਜਿਹੜਾ ਉਹਦੇ ਵਿੱਚ ਕੰਮ ਕੀਤਾ ਜਾਂਦਾ ਹੈ। ਬੜੀ ਖੁਸ਼ੀ ਹੋਈ ਜਦੋਂ ਸਾਨੂੰ ਇਹ ਚੀਜ਼ ਪਤਾ ਲੱਗੀ ਕਿ Doctor B D Sachdeva Memorial Welfare Society ਨੂੰ ਸਨਮਾਨਿਤ ਕਰਨਾ ਹੈ, ਤਾਂ ਪੁਲਿਸ ਵੈਰੀਫਿਕੇਸ਼ਨ ਕਾਲ ਵਾਸਤੇ ਜਿੰਨੇ ਵੀ ਸੁਸਾਇਟੀ ਦੇ ਮੈਂਬਰ ਸੀ, ਉਹਨਾਂ ਦੇ ਨਾਮ, ਨੰਬਰ ਸਭ ਲਿਖੇ ਹੋਏ ਸੀ। ਉਹਨਾਂ ਸਾਰੇ ਪਰਸਨ ਨੂੰ ਵੈਰੀਫਿਕੇਸ਼ਨ ਦੀ ਕਾਲ ਆਂਦੀ ਹੈ ਔਰ ਸਾਡੇ ਵੱਲੋਂ ਵੀ ਉਹਨਾਂ ਮੈਂਬਰਾਂ ਕੋਲੋਂ ਜਿਹੜਾ ਇਹ ਵੈਰੀਫਾਈ ਕੀਤਾ ਜਾਂਦਾ ਕਿ ਸਾਨੂੰ ਇਸ ਤਰ੍ਹਾਂ ਕਾਲ ਆਈ ਹੈ, ਤਾਂ ਅਸੀਂ ਅਸੀਂ ਉਹਨਾਂ ਨੂੰ ਇਹੀ ਕਿਹਾ ਜਾਂਦਾ ਹੈ ਵੀ ਆਹ ਸਾਡੇ ਦੇਖੋ ਸੁਸਾਇਟੀ ਦੇ ਲਿਸਟ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਤੇ ਲੈਟਰ ਬਣਾ ਕੇ ਮੇਰੇ ਵੱਲੋਂ, ਮੇਰੀ ਸੁਸਾਇਟੀ ਦੇ ਮੈਂਬਰਾਂ ਵੱਲੋਂ ਜਿਹੜੀ ਹੈ ਡੀਸੀ ਦਫ਼ਤਰ ਪਹੁੰਚਾਈ ਜਾਂਦੀ ਹੈ, ਡੀਸੀ ਮੈਮ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਔਰ ਅੱਜ ਦਾ ਸ- ਅੱਜ ਦਾ ਦਿਨ ਸਾਡੀ ਸਾਰੀ ਸੁਸਾਇਟੀ ਵਾਸਤੇ ਬੜੇ ਖੁਸ਼ੀ ਦਾ ਦਿਨ ਸੀ, ਆਜ਼ਾਦੀ ਦਿਹਾੜਾ, ਔਰ ਉਸ ਤੋਂ ਸਭ ਤੋਂ ਵੱਡੀ ਗੱਲ ਸਾਡੀ ਸੁਸਾਇਟੀ ਨਾਲ ਸਨਮਾਨਿਤ ਕੀਤਾ ਜਾਣਾ ਸੀ। ਇਹ ਕਹਿ ਲਓ ਸਾਡੀ ਸੁਸਾਇਟੀ ਨੂੰ ਮੋਟੀਵੇਸ਼ਨ ਅੱਜ ਮਿਲਣੀ ਸੀ। ਬੜਾ ਉਤਸ਼ਾਹ ਸੀ ਔਰ ਸਾਰੇ ਦੇ ਸਾਰੇ ਜਿਹੜੇ ਸਾਡੇ ਸੁਸਾਇਟੀ ਦੇ ਮੈਂਬਰਸ ਉੱਥੇ ਅੱਜ ਡੀਸੀ ਦਫ਼ਤਰ ਤੋਂ ਜਿਹੜੀ ਸਾਨੂੰ ਲੈਟਰ ਮਿਲੀ, ਤਾਂ ਉਹਦੇ ਤੋਂ ਬਾਅਦ ਜੋ ਸਾਨੂੰ ਰੈਕਮੈਂਡੇਸ਼ਨ ਆਈ, ਉਸ ਤੋਂ ਬਾਅਦ ਅਸੀਂ ਸਾਰੇ ਹੀ ਅੱਜ ਐਮ ਆਰ ਕਾਲਜ ਗਰਾਊਂਡ 'ਚ ਪਹੁੰਚੇ, ਖੇਡ ਸਟੇਡੀਅਮ ਦੇ ਵਿੱਚ, ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ, ਜਿੱਥੇ ਅੱਜ ਪੰਦਰਾਂ ਅਗਸਤ ਦਾ ਪ੍ਰੋਗਰਾਮ ਚੱਲ ਰਿਹਾ ਸੀ। ਤਾਂ ਬਕਾਇਦਾ ਸਾਡੀ ਸੁਸਾਇਟੀ ਅੰਦਰ ਜਾਣ ਤੋਂ ਪਹਿਲੇ ਜੋ ਗੇਟ ਤੇ ਅਧਿਕਾਰੀ ਸੀ, ਉਹਨਾਂ ਵੱਲੋਂ ਵੈਰੀਫਾਈ ਕੀਤਾ ਜਾਂਦਾ ਹੈ। ਮੈਂ ਫਿਰ ਦੱਸ ਦੇਵਾਂ, Doctor B D Sachdeva Memorial Welfare Society, ਜਿਹਦਾ ਸਨਮਾਨਿਤ ਕਰਨ ਦਾ ਨੰਬਰ ਸੀ ਬਾਈ, ਬਾਈ, ਦੋ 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 ਇਹ ਨੰਬਰ ਸੀ। ਬਕਾਇਦਾ ਵੈਰੀਫਿਕੇਸ਼ਨ ਕਰਕੇ, ਟਿਕ ਲਗਾ ਕੇ ਸਾਡੀ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਮੇਰੇ ਸਣੇ, ਚੇਅਰਮੈਨ ਸਣੇ ਜਿਹੜਾ ਇਹ ਭੇਜਿਆ ਜਾਂਦਾ ਹੈ। ਔਰ ਤੁਹਾਨੂੰ ਇਹ ਦੱਸ ਦਈਏ ਕਿ ਕੱਲ੍ਹ ਛੇ ਵੱਜ ਕੇ ਤਿੰਨ ਛੇ ਵੱਜ ਕੇ ਦੋ ਮਿੰਟ ਦੇ ਲਗਭਗ ਮੈਨੂੰ ਡੀਸੀ ਦਫ਼ਤਰ ਤੋਂ ਕਾਲ ਵੀ ਆਂਦੀ ਹੈ ਕਿ ਕੱਲ੍ਹ ਮੈਮ ਤੁਹਾਨੂੰ ਸਨਮਾਨਿਤ ਕੀਤਾ ਜਾਣਾ ਤੁਹਾਡੀ ਸੁਸਾਇਟੀ ਨੂੰ, ਤਾਂ ਆਪਣੇ ਮੈਂਬਰਸ ਨੂੰ ਲੈ ਕੇ ਤੁਸੀਂ ਸਾਢੇ ਅੱਠ ਵਜੇ ਦੇ ਤਕਰੀਬ ਪੂਰਾ ਜਿਹੜਾ ਸਟੇਡੀਅਮ ਵਿੱਚ ਪਹੁੰਚ ਜਾਇਓ ਜੇ। ਔਰ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਦਿਨ ਆਉਂਦਾ ਹੈ ਤਾਂ ਸਾਰੇ ਮੈਂਬਰਾਂ ਵਿੱਚ ਇੱਕ ਉਤਸ਼ਾਹ ਜ਼ਰੂਰ ਹੁੰਦਾ ਹੈ, ਕਿਉਂਕਿ ਜੋ ਤੁਸੀਂ ਇੰਨਾ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ ਔਰ ਜਦੋਂ ਤੁਹਾਨੂੰ ਇੱਕ ਦਿਨ ਤੁਹਾਨੂੰ ਉਹ ਅ, ਨਤੀਜਾ ਦਿਨ ਹੋਵੇ, ਤਾਂ ਉਹ ਤੁਹਾਡੇ ਵਿੱਚ ਖੁਸ਼ੀ ਜਿਹੜੀ ਹੈ ਆਪਣੇ ਆਪ ਵਿੱਚ ਹੀ ਅ, ਇੱਕ ਅਸੀਮ ਹੁੰਦੀ ਹੈ। ਸਾਰੇ ਸੁਸਾਇਟੀ ਦੇ ਮੈਂਬਰਸ ਦੇ ਜਿੰਨਾ ਵੀ ਪ੍ਰੋਗਰਾਮ ਸਭ ਦੇਖਿਆ ਉੱਥੇ। ਜਦੋਂ ਸੁਸਾਇਟੀਜ਼ ਨੂੰ ਸਨਮਾਨਿਤ ਕਰਨ ਦੀ ਵਾਰੀ ਆਈ, ਸਾਨੂੰ ਨੀਚੇ ਬੁਲਾਇਆ ਗਿਆ, ਅਸੀਂ ਉੱਥੇ ਪਹੁੰਚੇ ਹਾਂ। ਅਸੀਂ ਬਿਲਕੁਲ ਜਿੱਥੇ ਅਨਾਉਂਸ ਕੀਤਾ ਜਾ ਰਿਹਾ ਸੀ, ਸਾਡੀ ਸੁਸਾਇਟੀ ਸਾਰੇ ਮੈਂਬਰ ਉੱਥੇ ਮੌਜੂਦ ਸੀ, ਸਾਰਾ ਪੱਤਰਕਾਰ ਭਾਈਚਾਰਾ ਵੀ ਉੱਥੇ ਮੌਜੂਦ ਸੀ। ਐਮਐਲਏ ਨਰਿੰਦਰਪਾਲ ਸਿੰਘ ਸਵਨਾ, ਮੈਂ ਤਾਂ ਉਹਨਾਂ ਦਾ ਪੀਏ ਹੀ ਕਵਾਂਗੀ ਜੀ, ਪੀਏ ਜਸ਼ਨ ਉੱਥੇ ਆਂਦਾ ਹੈ, ਆ ਕੇ ਅਨਾਉਂਸ ਕਰਨ ਵਾਲੇ ਦੇ ਕੋਲ ਆ ਕੇ ਬਾਈ number Doctor B D Sachdeva Memorial Welfare Society ਦੇ ਨਾਮ ਨੂੰ ਕਟਵਾ ਕੇ ਉੱਥੋਂ ਜਾਣ ਲੱਗਦਾ ਹੈ, ਜਿਹਨੂੰ ਸੁਸਾਇਟੀ ਦੇ ਚੇਅਰਮੈਨ ਅਜੇ ਸਚਦੇਵਾ ਜੀ ਦੇਖ ਲੈਂਦੇ ਨੇ। ਮੈਂ ਵੀ ਇਹਨਾਂ ਦੇ ਨਾਲ ਹੀ ਉੱਥੇ ਖੜੀ ਸੀ। ਇਹਨਾਂ ਵੱਲੋਂ ਬੋਲਿਆ ਵੀ ਜਾਂਦਾ ਹੈ ਕਿ ਸਾਡੀ ਸੁਸਾਇਟੀ ਦਾ ਨਾਮ ਭਾਈ ਸਾਹਿਬ ਤੁਸੀਂ ਅੱਗੇ ਕਿਉਂ ਕਰ ਦਿੱਤਾ? ਬਾਈ ਨੰਬਰ ਨਾਮ ਸੀ, ਤੁਸੀਂ ਪਹਿਲਾ ਨਾਮ ਜਿਹੜਾ ਅਗਲਾ ਪੰਜਾਹਵਾਂ ਨਾਮ, ਇਕਵੰਜਾ ਨਾਮ ਪਹਿਲੇ ਬੋਲ ਰਹੇ ਹੋ, ਸਾਡੀ ਸੁਸਾਇਟੀ ਦੇ ਨਾਮ ਨੂੰ ਕੱਟ ਦਿੱਤਾ ਗਿਆ। ਉਹਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਕੀਤਾ ਜਾਂਦਾ, ਕਿਉਂਕਿ ਉਹਨੂੰ ਪਹਿਲੇ ਹੀ ਕਮਾਂਡ ਮਿਲ ਜਾਂਦੀ ਹੈ ਜੀ ਕਿ ਆਹ ਨੰਬਰ ਨਾਮ ਕੱਟ ਦੇਣਾ ਹੈ।
ਮੈਂ ਮੇਰੀ ਕੋਈ ਨਾਰਾਜ਼ਗੀ ਕੋਈ ਪ੍ਰਸ਼ਾਸਨ ਨਾਲ ਨਹੀਂ ਹੈ ਜੀ। ਡੀਸੀ ਮੈਮ ਨੇ ਨਾਮ ਰੈਕਮੈਂਡ ਕੀਤਾ ਤਾਂ ਹੀ ਮੈਨੂੰ ਇੱਕ ਵੈਰੀਫਿਕੇਸ਼ਨ ਕਾਲ ਆਈ, ਉਹਦੇ ਤੋਂ ਬਾਅਦ ਹੀ ਮੈਨੂੰ ਕੱਲ੍ਹ ਡੀਸੀ ਦਫ਼ਤਰ ਤੋਂ ਕਾਲ ਆਈ ਹੈ। ਦੇਖੋ, ਕੋਈ ਵੀ ਪਰਸਨ ਹੈ, ਸਾਰੇ ਆਪਣੇ ਆਪਣੇ ਕੰਮਾਂ ਦੇ ਵਿੱਚ ਹਰ ਪਾਸੇ ਜਿਹੜੇ ਨੇ ਅ, ਅ, ਹਰ ਪਾਸੇ ਜਿਹੜੇ ਉਹ ਪਰਸਨ ਬਿਜ਼ੀ ਨੇ। ਕੋਈ ਦੁਕਾਨਦਾਰ ਹੈ ਸਾਡੀ ਸੁਸਾਇਟੀ ਨਾਲ ਜੁੜਿਆ ਹੋਇਆ, ਕੋਈ ਸਮਾਜ ਸੇਵੀ ਹੈ, ਕੋਈ ਸ- ਕੋਈ ਜੋਬ ਕਰ ਰਿਹਾ, ਤਾਂ ਸਾਰੇ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਹੀ ਅੱਜ ਉੱਥੇ ਪਹੁੰਚੇ ਸੀ ਕਿ ਸਾਨੂੰ ਇੱਕ ਸਨਮਾਨਿਤ ਕਰਨਾ ਹੈ। ਲੇਕਿਨ ਅੱਜ ਜਿਹੜੀ ਓਛੀ ਹਰਕਤ ਐਮਐਲਏ ਨਰਿੰਦਰਪਾਲ ਸਿੰਘ ਸਮਨਾ ਦੇ ਪੀਏ ਜਸ਼ਨ ਵੱਲੋਂ ਕੀਤੀ ਗਈ ਹੈ, ਔਰ ਕਿਹਦੇ ਕਹਿਣ ਤੇ ਕੀਤੀ ਗਈ ਹੈ, ਇਹ ਤੁਸੀਂ ਸਭ ਅਣਜਾਣ ਨਹੀਂ ਹੋ।
ਮੈਮ, ਉਸ ਤੋਂ ਬਾਅਦ ਕੀ ਹੋਇਆ ਜਦੋਂ ਤੁਹਾਡਾ ਨਾਮ ਕੱਟਿਆ ਗਿਆ ਸੀਗਾ?
ਬਿਲਕੁਲ ਜੀ, ਨਾਮ ਸਾਡਾ ਕੱਟਿਆ ਗਿਆ। ਕੱਟਣ ਤੋਂ ਬਾਅਦ ਸਾਡੇ ਵੱਲੋਂ ਉੱਥੇ ਰੋਲਾ ਪਾਇਆ ਗਿਆ ਕਿ ਸਾਡੀ ਸੁਸਾਇਟੀ ਦਾ ਨਾਮ ਸੀ, ਲੇਕਿਨ ਇਸ ਨਾਮ ਨੂੰ ਕੱਟ ਦਿੱਤਾ ਗਿਆ। ਤਾਂ ਸਾਨੂੰ ਉੱਥੇ ਵੀ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਚਲੇ ਜਾਓ, ਪਿੱਛੇ ਹੋ ਜਾਓ। ਲੇਕਿਨ ਮੇਰੇ ਮੇਰੇ ਵੱਲੋਂ, ਮੇਰੇ ਸੁਸਾਇਟੀ ਦੇ ਚੇਅਰਮੈਨ ਅਜੇ ਸਚਦੇਵਾ ਜੀ ਵੱਲੋਂ ਉੱਥੇ ਰੋਲਾ ਪਾਇਆ ਗਿਆ। ਸੁਸਾਇਟੀ ਦੇ ਸਾਰੇ ਮੈਂਬਰ ਉੱਥੇ ਮੌਜੂਦ ਸੀ। ਸਾਡੇ ਵੱਲੋਂ ਰੋਲਾ ਪਾਇਆ ਗਿਆ, ਸਾਡੀ ਸੁਸਾਇਟੀ ਨੂੰ ਬੁਲਾਇਆ ਗਿਆ ਸੀ, ਸਾਨੂੰ ਵੈਰੀਫਾਈ ਕੀਤਾ ਗਿਆ ਹੈ, ਸਾਡੀ ਟਿਕ ਲਗਾਈ ਗਈ ਬਕਾਇਦਾ, ਬਟ ਸਾਡਾ ਜਿਹੜਾ ਨਾਮ ਹੈ ਉਹ ਕੱਟ ਦਿੱਤਾ ਗਿਆ। ਰੋਲਾ ਪਾਉਣ ਤੋਂ ਬਾਅਦ ਸਾਨੂੰ ਐਸਐਸਪੀ ਸਰ ਨੇ ਔਰ ਡੀਸੀ ਮੈਮ ਨੇ ਸਪੈਸ਼ਲੀ ਬੁਲਾਇਆ ਔਰ ਸਾਨੂੰ ਸਨਮਾਨਿਤ ਕਰਵਾਇਆ ਗਿਆ। ਔਰ ਅੱਜ ਜਿਹੜਾ ਇੰਨੀ ਓਛੀ ਹਰਕਤ, ਮੈਨੂੰ ਉਮੀਦ ਨਹੀਂ ਸੀ ਕਿ ਅਸੀਂ ਜਿਹਦੇ ਵਾਸਤੇ ਕੰਮ ਕੀਤਾ, ਆਮ ਆਦਮੀ ਪਾਰਟੀ ਦੇ ਨਾਲ ਅਸੀਂ ਜੁੜੇ ਹੋਏ ਹਾਂ ਔਰ ਕਿਤੇ ਨਾ ਕਿਤੇ ਮੈਂ ਦੋ ਵਾਰ ਆਮ ਆਦਮੀ ਪਾਰਟੀ ਦੀ ਵੂਮਨ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੀ ਹਾਂ, ਔਰ ਇਸ ਤਰ੍ਹਾਂ ਦਾ ਰਵੱਈਆ ਜੋ ਆਪਣੇ ਹੀ ਪਾਰਟੀ ਦੇ ਮੈਂਬਰਸ ਦੇ ਨਾਲ ਐਮਐਲਏ ਨਰਿੰਦਰਪਾਲ ਸਿੰਘ ਸਮਨਾ ਵੱਲੋਂ ਕੀਤਾ ਜਾ ਰਿਹਾ, ਤਾਂ ਮੈਨੂੰ ਲੱਗਦਾ ਏ ਉਹ ਕਿਤੇ ਨਾ ਕਿਤੇ ਬਹੁਤ ਨਿੰਦਣਯੋਗ ਏ। ਔਰ ਇਹਨਾਂ ਵੱਲੋਂ ਜੇ ਇਹਨਾਂ ਨੂੰ ਇੰਨੀ ਹੀ ਪਰੇਸ਼ਾਨੀ ਹੈ ਤਾਂ ਜਾਂ ਤਾਂ ਇਹ ਖੁੱਲ੍ਹ ਕੇ ਸਾਡੇ ਸਾਹਮਣੇ ਆ ਕੇ ਸਾਨੂੰ ਦੱਸਣ। ਇਸ ਤਰ੍ਹਾਂ ਜਦੋਂ ਪਿੱਠ ਪਿੱਛੇ ਵਾਰ ਕੀਤੇ ਜਾਣਗੇ ਤਾਂ ਇਹਨਾਂ ਚੀਜ਼ਾਂ ਨੂੰ ਕੋਈ ਵੀ ਜਿਹੜਾ ਪਰਸਨ ਹੈ ਉਹ ਬਰਦਾਸ਼ਤ ਨਹੀਂ ਕਰੇਗਾ। ਨਾਮ ਰੈਕਮੈਂਡ ਹੋਣ ਤੋਂ ਬਾਅਦ ਉੱਥੇ ਭੇਜ ਕੇ ਸਪੈਸ਼ਲੀ ਨਾਮ ਕੱਟਿਆ ਗਿਆ ਔਰ ਉੱਥੇ ਖੜਾ ਇੱਕ ਇੱਕ ਪਰਸਨ ਇਸ ਚੀਜ਼ ਦਾ ਗਵਾਹ ਹੈ ਕਿ ਇਹ ਸਭ ਕੁਝ ਕੀਤਾ ਗਿਆ ਹੈ ਔਰ ਹਰੇਕ ਪਰਸਨ ਸਾਡੇ ਵੱਲੋਂ ਉੱਥੇ ਜਿਹੜਾ ਹੈ ਬਹੁਤ ਜ਼ਿਆਦਾ ਜਿਹੜਾ ਹੈ ਰੋਲਾ ਵੀ ਪਾਇਆ ਗਿਆ। ਔਰ ਉੱਥੇ ਮੈਂ ਵੀ ਕਹਾਂਗੀ ਸਾਡੀ ਸਾਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਬੜੇ ਜ਼ਿਆਦਾ ਅਹੁਦੇਦਾਰ ਮੌਜੂਦ ਸੀ, ਲੇਕਿਨ ਇਹੀ ਕਹਾਂਗੀ ਕਿ ਅੱਜ ਅਗਰ ਉਹਨੇ ਉਹ ਸਾਰੇ ਅਹੁਦੇਦਾਰ ਮੌਜੂਦ ਸੀ, ਉਹਨਾਂ ਵੱਲੋਂ ਇਸ ਗੱਲ ਦੀ ਇੱਕ ਪਰਸੈਂਟ ਵੀ ਨਿੰਦਾ ਨਹੀਂ ਕੀਤੀ ਗਈ।
ਅੱਜ ਜੋ ਸਾਡੇ ਨਾਲ ਕੀਤਾ ਗਿਆ ਹੈ ਇੰਨਾ ਕੰਮ ਕਰਨ ਤੋਂ ਬਾਅਦ ਵੀ, ਤਾਂ ਕੱਲ੍ਹ ਨੂੰ ਉਹਨਾਂ ਦੇ ਨਾਲ ਵੀ ਇਹ ਚੀਜ਼ਾਂ ਹੈਪਨ ਜ਼ਰੂਰ ਹੋਣਗੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਐਮ ਐਲ ਏ ਇਲੈਕਸ਼ਨ ਆਇਆ ਤਾਂ ਸਾਡੇ ਇਹ ਕਹਿ ਲਈਏ ਕਿ ਜੋ ਪਾਰਟੀ ਵਿੱਚ ਹੁਣ ਸਾਡੇ ਐਮ ਐਲ ਏ ਨਰਿੰਦਰਪਾਲ ਸਵਨਾ ਜੀ ਨੇ, ਤਾਂ ਉਹ ਕਿਤੇ ਨਾ ਕਿਤੇ ਪਾਰਟੀ ਵਿੱਚ ਸਾਡੇ ਆਉਣ ਤੋਂ ਬਾਅਦ ਹੀ ਆਏ ਸੀ ਔਰ ਉਹਨਾਂ ਨੂੰ ਜਿਤਾਉਣ ਦੇ ਵਿੱਚ ਜਿਹੜਾ ਹੈ ਉਹ ਪੂਰਾ ਜਿਹੜਾ ਸ਼੍ਰੇਅ ਨਿਭਾਇਆ ਹੈ। ਕੋਈ ਵਾਰਡ, ਕੋਈ ਪਿੰਡ, ਕੋਈ ਗਲੀ ਤੇ ਕੋਈ ਨੁੱਕਰ ਨਹੀਂ ਸਾਡੇ ਵੱਲੋਂ ਛੱਡੀ ਜਿੱਥੇ ਜਾ ਕੇ ਵੋਟ ਨਹੀਂ ਮੰਗੀ। ਕੀ ਅੱਜ ਸਾਨੂੰ ਉਹਨਾਂ ਵਾਸਤੇ ਵੋਟਾਂ ਮੰਗਣ ਦਾ ਇਹ ਨਤੀਜਾ ਮਿਲਿਆ ਕਿ ਉਹਨਾਂ ਨੂੰ ਅੱਜ ਆਮ ਆਦਮੀ ਪਾਰਟੀ ਦਾ ਐਮ ਐਲ ਏ ਫਾਜ਼ਿਲਕਾ ਬਣਾ ਕੇ ਸਾਨੂੰ ਇਹ ਨਤੀਜਾ ਮਿਲੇਗਾ? ਸਾਨੂੰ ਇਹ ਉਮੀਦ ਨਹੀਂ ਸੀ। ਅੱਜ ਲਗਭਗ ਜਿਹੜਾ ਇਹ ਤਿੰਨ ਸਾਲ ਤੋਂ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਔਰ ਉਹਨਾਂ ਵੱਲੋਂ ਜਿਹੜਾ ਇਹ ਸ਼ਹਿਰ ਦੇ ਕੋਈ ਕੰਮ ਨਹੀਂ ਕਰਵਾਏ ਜਾ ਰਹੇ ਜੀ। ਮੈਂ ਗੱਲ ਕਰਾਂ, ਮੈਂ ਵਾਰਡ ਨੰਬਰ ਇੱਕੀ ਦੀ ਐਮ ਸੀ ਹਾਂ। ਜਦੋਂ ਉਹ ਐਮ ਐਲ ਏ ਬਣੇ ਸੀ ਤਾਂ ਮੇਰੇ ਵੱਲੋਂ ਪਹਿਲੇ ਦਿਨ ਹੀ ਉਹਨੂੰ ਦੱਸਤਾ ਗਿਆ ਸੀ ਕਿ ਸਾਡੇ ਵਾਰਡ ਦੇ ਆਹ ਕੰਮ ਨੇ ਜੀ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਇਗਨੋਰ ਕੀਤਾ ਜਾ ਰਿਹਾ, ਤੁਸੀਂ ਪਹਿਲ ਦੇ ਆਧਾਰ ਤੇ ਜਿਹੜਾ ਉਹ ਕੰਮਾਂ ਨੂੰ ਧਿਆਨ ਦੇ ਵਿੱਚ ਰੱਖੋ ਤੇ ਉਹ ਕੰਮ ਕਰਵਾਓ। ਉਸ ਤੋਂ ਬਾਅਦ ਐਮਪੀ ਇਲੈਕਸ਼ਨਾਂ ਦੇ ਹੀ ਨਜ਼ਦੀਕ ਜਿਹੜਾ ਏ, ਜਦੋਂ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਹੋਏ, ਉਹਦੇ ਵੀ ਨਜ਼ਦੀਕ ਜਿਹੜਾ ਏ ਡੀਸੀ ਦਫ਼ਤਰ ਦੇ ਵਿੱਚ ਸਾਰੇ ਹੀ ਵਾਰਡ ਦੇ ਜਿੰਨੇ ਵੀ ਐਮਸੀ ਇਲੈਕਸ਼ਨ ਲੜੇ ਸੀ ਜਾਂ ਕੋਈ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀ, ਉਹਨਾਂ ਸਾਰਿਆਂ ਨੂੰ ਬੁਲਾ ਕੇ ਜਿਹੜਾ ਬਕਾਇਦਾ ਉੱਥੇ ਸਭ ਦੇ ਕੰਮ ਪੁੱਛੇ ਗਏ। ਮੇਰੇ ਪੇਜ ਤੋਂ ਬਕਾਇਦਾ ਲਾਈਵ ਚਲਾਇਆ ਗਿਆ ਔਰ ਔਰ ਆਪਣੇ ਵਾਰਡ ਦੇ ਇੱਕ ਇੱਕ ਕੰਮ ਨੂੰ ਜਿਹੜਾ ਏ ਉਹ ਗਿਣਾਇਆ ਗਿਆ, ਇੱਕ ਇੱਕ ਕੰਮ ਨੂੰ ਜਿਹੜਾ ਏ ਉਹ ਗਿਣਾਇਆ ਗਿਆ। ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਮੇਰੇ ਵੱਲੋਂ ਦੁਬਾਰਾ ਤੋਂ ਜਿਹੜਾ ਮੰਗ ਪੱਤਰ ਏ ਆਪਣੇ ਵਾਰਡ ਦੇ ਕੰਮਾਂ ਨੂੰ ਲੈ ਕੇ ਈਓ ਸਾਹਿਬ ਨੂੰ, ਕਾਰਜਕਾਰੀ ਅਧਿਕਾਰੀ ਨੂੰ ਵੀ ਦਿੱਤਾ ਗਿਆ। ਉਹਨਾਂ ਵੱਲੋਂ ਪ੍ਰੋਪਰ ਰੈਕਮੈਂਡੇਸ਼ਨ ਹੋ ਗਈ ਔਰ ਸੇਮ ਲੈਟਰ ਜਿਹੜੀ ਏ ਮੈਂ WhatsApp ਰਾਹੀਂ ਜਿਹੜਾ ਏ ਉਹ ਆਪਣੇ ਨਰਿੰਦਰਪਾਲ ਸਿੰਘ ਸਵਨਾ ਜੀ ਨੂੰ ਵੀ ਦਿੱਤੀ ਔਰ ਉਹਨਾਂ ਨੂੰ ਵੀ ਇਹਨਾਂ ਕੰਮਾਂ ਬਾਰੇ ਜਿਹੜਾ ਦੁਬਾਰਾ ਤੋਂ ਜਾਣੂ ਕਰਵਾ ਦਿੱਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੋਈ, ਉਸ ਮੁਹਿੰਮ ਦੇ ਤਹਿਤ ਵੀ ਮੇਰੇ ਵਾਰਡ ਦੇ ਵਿੱਚ ਕੰਮ ਕੀਤਾ ਗਿਆ। ਜਾ ਕੇ ਉੱਥੇ ਯੁੱਧ ਨਸ਼ਾ ਵਿਰੁੱਧ ਦਾ ਪ੍ਰੋਪਰ ਤਰੀਕੇ ਨਾਲ ਇੱਕ ਮੀਟਿੰਗ ਕੀਤੀ ਗਈ, ਲੋਕਾਂ ਨੂੰ ਪ੍ਰੇਰਿਤ ਵੀ ਕਰਕੇ ਆਏ ਜੀ, ਜਾਗਰੂਕ ਵੀ ਬੜਾ ਕਰਕੇ ਆਏ ਔਰ ਉੱਥੇ ਲੋਕਾਂ ਦੇ ਨਾਲ ਵਾਅਦਾ ਵੀ ਕਰਕੇ ਆਏ ਕਿ ਦੋ ਦਿਨਾਂ ਦੇ ਵਿੱਚ ਦੇ ਰਾਏ ਤੁਹਾਡੇ ਵਾਰਡ ਦੇ ਕੰਮ ਜਿਹੜੇ ਨੇ ਉਹ ਪੂਰੇ ਕਰ ਦਿੱਤੇ ਜਾਣਗੇ। ਉਹ ਦੋ ਦਿਨ ਵੀ ਬੀਤ ਗਏ, ਦੋ ਮਹੀਨੇ ਵੀ ਬੀਤ ਗਏ, ਤਾਂ ਮੈਂ ਇਹ ਕਹਾਂਗੀ ਕਿ ਛੇ ਮਹੀਨੇ ਵੀ ਬੀਤ ਗਏ, ਕਿਸੇ ਵੀ ਤਰ੍ਹਾਂ ਦੇ ਕੋਈ ਵੀ ਕੰਮਾਂ ਦਾ ਧਿਆਨ ਦਿੱਤਾ ਗਿਆ। ਮੈਂ ਮੰਨਦੀ ਹਾਂ ਕਿ ਟੰਗਾਂ ਖਿੱਚਣ ਦੀ ਬਜਾਏ ਜੇ ਉਹ ਵਿਕਾਸ ਦੇ ਕੰਮਾਂ ਵੱਲ ਧਿਆਨ ਦਿੰਦੇ ਤਾਂ ਬਹੁਤ ਚੰਗਾ ਹੁੰਦਾ, ਲੇਕਿਨ ਉਹਨਾਂ ਦਾ ਧਿਆਨ ਜਿਹੜਾ ਏ ਵਿਕਾਸ ਦੇ ਕੰਮਾਂ ਵੱਲ ਤਾਂ ਨਹੀਂ ਹੈਗਾ। ਉਹਨਾਂ ਦਾ ਧਿਆਨ ਏ ਕਿ ਜਿਹੜਾ ਚੰਗੇ ਕੰਮ ਕਰ ਰਿਹਾ ਹੈ, ਸਮਾਜ ਦੇ ਵਿੱਚ ਵਿਚਰ ਰਿਹਾ ਹੈ, ਜਨਤਾ ਦੀ ਸੁਣਵਾਈ ਕਰ ਰਿਹਾ ਹੈ, ਉਹਨਾਂ ਨੂੰ ਲੱਤਾਂ ਖਿੱਚ ਕੇ ਕਿਵੇਂ ਬਿਠਾਇਆ ਜਾਵੇ। ਔਰ ਕਿਤੇ ਨਾ ਕਿਤੇ ਮੈਂ ਇਹ ਬੜੀ ਵੱਡੀ ਭੂਮਿਕਾ ਮੰਨਦੀ ਹਾਂ ਕਿ ਮੈਨੂੰ ਜਿਹੜਾ ਜ਼ਿਲ੍ਹਾ ਪ੍ਰਧਾਨ ਵੂਮਨ ਵਿੰਗ ਦੇ ਅਹੁਦੇ ਤੋਂ ਉਲਾ- ਉਤਾਰਿਆ ਗਿਆ, ਤਾਂ ਉਹ ਵੀ ਇਹਨਾਂ ਦਾ ਸ਼ੜਯੰਤਰ ਹੀ ਹੈ ਜਿਹਦੇ ਤਹਿਤ ਮੈਨੂੰ ਇਸ ਅਹੁਦੇ ਤੋਂ ਉਤਾਰਿਆ ਗਿਆ। ਔਰ ਜੇ ਇੰਨਾ ਹੀ ਇਹਨਾਂ ਨੂੰ ਮੇਰੇ ਤੋਂ ਪ੍ਰੋਬਲਮ ਹੈ ਤਾਂ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਸਿੱਧੇ ਸਰੇਆਮ ਆ ਕੇ ਗੱਲ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀ ਕੰਮ ਕਰਕੇ ਉਹਨਾਂ ਨੇ ਪਾਰਟੀ ਦਾ ਗਿਰਾਫ ਤਾਂ ਪਹਿਲਾਂ ਹੀ ਫਾਜ਼ਿਲਕਾ ਦੇ ਵਿੱਚੋਂ ਬੜਾ ਜ਼ਿਆਦਾ ਗਿਰਾ ਦਿੱਤਾ ਹੋਇਆ ਹੈ ਔਰ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਕਿ ਪਾਰਟੀ ਦੇ ਗ੍ਰਾਫ ਨੂੰ ਕਿਵੇਂ ਉੱਚਾ ਚੱਕਿਆ ਜਾਵੇ। ਮੈਂ ਜਦੋਂ ਐਮਸੀ ਬਣੀ ਸੀ ਤਾਂ ਆਮ ਆਦਮੀ ਪਾਰਟੀ ਦੇ ਸਿੰਬਲ ਤੋਂ ਹੀ ਐਮਸੀ ਬਣੀ ਸੀ। ਉਸ ਟਾਈਮ ਤੋਂ ਕਾਂਗਰਸ ਦੀ ਸਰਕਾਰ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਐਮਸੀ ਇਲੈਕਸ਼ਨ ਲੜਿਆ ਸੀ ਔਰ ਉਦੋਂ ਮੈਂ ਵਿਨ ਕੀਤੀ ਸੀ ਔਰ ਉਸ ਟਾਈਮ ਮੈਂ ਪਾਰਟੀ ਦੇ ਵਿੱਚ ਨਹੀਂ ਸੀ ਔਰ ਅਸੀਂ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਰ ਤਰ੍ਹਾਂ ਦੀ ਭੂਮਿਕਾ ਜਿਹੜੀ ਹੈ ਪਾਰਟੀ ਨੂੰ ਜਿਤਾਉਣ ਵਾਸਤੇ ਨਿ- ਨਿਭਾਈ ਹੈ। ਔਰ ਤੁਹਾਨੂੰ ਇਹ ਵੀ ਗੱਲ ਦੱਸਦਾ, ਐਮਐਲਏ ਕੈਂਡੀਡੇਟ ਦੇ ਜਿੰਨੇ ਵੀ ਕੰਮ ਸੀ, ਭਾਵੇਂ ਉਹ ਗਰੰਟੀਆਂ ਨੂੰ ਫਿਲ ਕਰਨ ਦਾ ਸੀ, ਜੋ ਇੱਕ ਕੈਂਡੀਡੇਟ ਦੀ ਭੂਮਿਕਾ ਸੀ, ਉਹ ਸਾਰੀ ਮੇਰੇ ਵੱਲੋਂ ਨਿਭਾਈ ਗਈ ਹੈ। ਔਰ ਸਮਾਜ ਵਿੱਚ ਲਗਾਤਾਰ ਜਿਹੜਾ ਹੈ ਮੇਰੀ ਪ- ਟੀਮ ਵੱਲੋਂ, ਮੇਰੀ ਸੁਸਾਇਟੀ ਵੱਲੋਂ, ਮੇਰੇ ਵੱਲੋਂ ਵਿਚਰ ਕੇ ਲੋਕਾਂ ਦੀ ਜਿਹੜੀ ਹੈ ਹਰ ਤਰੀਕੇ ਨਾਲ ਜਿਹੜੀ ਸੁਣਵਾਈ ਕਰਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਜਾ ਰਹੀ ਹੈ। ਜਦੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੂੰ ਬਾਰ-ਬਾਰ ਕਹਿਣ ਤੋਂ ਬਾਅਦ ਵੀ ਇਹ ਜਨਤਾ ਦੀ ਕੋਈ ਸੁਣਵਾਈ ਨਹੀਂ ਕਰ ਰਹੇ, ਈਵਨ ਜਿਹੜੇ ਸਮਾਜ ਚੰਗਾ ਕੰਮ ਕਰ ਰਹੇ ਨੇ ਉਹਨੂੰ ਪਛਾੜਿਆ ਕਿਵੇਂ ਜਾਏ, ਉਹਨੂੰ ਖਦੇੜਿਆ ਕਿਵੇਂ ਜਾਏ, ਔਰ ਉਹਨਾਂ ਦਾ ਮੋਟਿਵ ਸ਼ੁਰੂ ਤੋਂ ਹੀ ਇਹ ਰਿਹਾ ਕਿ ਜਿਹੜੇ ਸੁਸਾਇਟੀਆਂ ਸਮਾਜ ਚੰਗਾ ਕੰਮ ਕਰਦੀਆਂ ਨੇ ਉਹਨਾਂ ਦਾ ਨਾਮ ਜਿਹੜਾ ਹੈ ਉਹ ਡੀਸੀ ਦਫ਼ਤਰ ਤੋਂ ਪਹਿਲਾਂ ਹੀ ਕਟਵਾ ਦਿੰਦੇ ਨੇ। ਪਰ ਮੈਨੂੰ ਇਹੀ ਕਹਿ ਦੇਵਾਂ ਕਿ ਮੈਂ ਡੀਸੀ ਮੈਮ ਦਾ ਬਹੁਤ ਬਹੁਤ thanks ਕਰਦੀ ਆ ਕਿ ਜਿਨ੍ਹਾਂ ਨੇ ਸਾਡੀ ਸੁਸਾਇਟੀ ਨੂੰ ਇਸ ਵਾਰੀ ਜਿਹੜਾ ਹੈ ਰੈਕੋਗਨੀਸ਼ਨ ਦਿੱਤੀ ਔਰ ਜਿਹੜਾ ਕੰਮ ਸਾਡੀ ਸੁਸਾਇਟੀ ਵੱਲੋਂ ਕੀਤੇ ਗਏ ਨੇ ਉਹਨਾਂ ਦਾ ਜਿਹੜਾ ਪੂਰਾ ਸਨਮਾਨ ਕੀਤਾ। ਮੈਂ ਇਹਦੇ ਵਾਸਤੇ ਧੰਨਵਾਦ ਕਰਦੀ ਹਾਂ ਮੈਮ ਦਾ।
ਜਦੋਂ
ਦੇਖੋ, ਉੱਥੇ ਸਾਡੇ ਵੱਲੋਂ ਜਦੋਂ ਮੇਰੀ ਪੂਰੀ ਟੀਮ ਵੱਲੋਂ ਜਦੋਂ ਰੌਲਾ ਪਾਇਆ ਗਿਆ, ਸ਼ੋਰ ਪਾਇਆ ਗਿਆ ਕਿ ਸਾਡਾ ਨਾਮ ਜਿਹੜਾ ਕੱਟਿਆ ਗਿਆ, ਸਾਨੂੰ ਬੁਲਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਹੀ ਸਾਨੂੰ ਸਨਮਾਨਿਤ ਕੀਤਾ ਗਿਆ। ਸੁਸਾਇਟੀ ਦਾ ਨਾਮ ਲਿਸਟ 'ਚ ਮੌਜੂਦ ਸੀ। ਤੁਹਾਨੂੰ ਵੀ ਪਤਾ ਹੈ ਕਿੰਨੀ ਸਿਕਿਉਰਿਟੀ ਹੁੰਦੀ ਹੈ ਔਰ ਬਿਨਾਂ ਵੈਰੀਫਿਕੇਸ਼ਨ ਤੋਂ ਕਿਸੇ ਵੀ ਬੰਦੇ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ। ਔਰ ਮੇਰੇ ਵੱਲੋਂ ਜਦੋਂ ਵੈਰੀਫਿਕੇਸ਼ਨ ਕਾਲ ਆਈ ਹੈ, ਸੁਸਾਇਟੀ ਦੇ ਮੈਂਬਰਾਂ ਦੀ ਲਿਸਟ ਵੀ ਉਹਨਾਂ ਨੂੰ ਦੁਬਾਰਾ ਤੋਂ ਭੇਜੀ ਗਈ ਹੈ, ਜਿਹਦੇ ਵਿੱਚੋਂ ਉਹਨਾਂ ਦਾ ਨਾਮ, ਫਾਦਰ ਨੇਮ, ਉਹਨਾਂ ਦਾ ਐਡਰੈਸ ਸਭ ਕੁਝ ਮੌਜੂਦ ਸੀ ਜੋ ਮੇਰੇ ਵੱਲੋਂ ਭੇਜੀ ਗਈ ਹੈ। ਔਰ ਮੈਨੂੰ ਸ਼ਰੂਤੀ ਵੱਲੋਂ ਜਿਹੜੀ ਹੈ ਕਾਲ ਛੇ ਵੱਜ ਕੇ ਤਿੰਨ ਮਿੰਟ ਹੈ ਇੱਕ ਦਿਨ ਪਹਿਲੇ ਆਂਦੀ ਹੈ ਕਿ ਤੁਸੀਂ ਕੱਲ੍ਹ ਸਾਢੇ ਅੱਠ ਵਜੇ ਜਿਹੜਾ ਕਰੀਬ ਉੱਥੇ ਪਹੁੰਚ ਰਹੇ ਔਰ ਸਵੇਰ ਵੀ ਸਾਡੇ ਜਿਹੜੇ ਸਾਰੇ ਮੈਂਬਰ ਉੱਥੇ ਪਹੁੰਚਦੇ ਨੇ, ਬਕਾਇਦਾ ਸੁਸਾਇਟੀ ਦੇ ਨਾਮ ਤੋਂ ਟਿਕ ਲਗਾਈ ਜਾਂਦੀ ਹੈ, ਉਸ ਤੋਂ ਬਾਅਦ ਸਾਨੂੰ ਅੰਦਰ ਐਂਟਰੀ ਕਰ ਦਿੱਤੀ ਜਾਂਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੀ ਹਾਂ ਕਿ ਕਿ ਇਸ ਤਰ੍ਹਾਂ ਦਾ ਵਤੀਰਾ ਪਹਿਲੀ ਗੱਲ ਤਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਸਭ ਤੋਂ ਵੱਡੀ ਗੱਲ ਕਿ ਕਿ ਸਮਾਜ ਸੇਵਾ ਕਰਨਾ ਕੋਈ ਗਲਤ ਕੰਮ ਹੈ? ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਮੈਂ ਉੱਪਰ ਚੱਕਣ ਦੀ ਕੋਸ਼ਿਸ਼ ਕਰ ਰਹੀ ਹਾਂ, ਕਿ ਇਹ ਗਲਤ ਗੱਲ ਹੈ? ਕਿ ਮੈਂ ਆਪਣੀ ਭੂਮਿਕਾ ਸਮਾਜ ਦੇ ਵਿੱਚ ਬਤੌਰ ਐਮਸੀ ਔਰ ਜੋ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਮਿਲੀ ਸੀ, ਉਹਦੇ ਬਾਵਜੂਦ ਵੀ ਮੈਂ ਇੰਨੀ ਅੱਛੀ ਜਿਹੜੀ ਡਿਊਟੀ ਆਪਣੀ ਨਿਭਾਉਂਦੀ ਰਹੀ ਹਾਂ, ਕਿ ਉਹ ਮੇਰੇ ਕੋਲ ਗੁਨਾਹ ਹੋ ਗਿਆ? ਮੈਂ ਹਰ ਤਰ੍ਹਾਂ ਹਰੇਕ ਜ਼ਿੰਮੇਵਾਰੀ ਨੂੰ ਬੜੇ ਬਖੂਬੀ ਨਿਭਾਇਆ ਹੈ।
ਭਾਵੇਂ ਉਹ ਸ਼ਹਿਰ ਦੇ ਕਿਸੇ ਵਾਰਡ ਦੇ ਵਿੱਚ ਹੋਵੇ, ਭਾਵੇਂ ਉਹ ਕਿਸੇ ਪਿੰਡ ਦੇ ਵਿੱਚ ਹੋਵੇ। ਮੇਰੇ ਵੱਲੋਂ ਐਜ਼ ਅ ਸਮਾਜ ਸੇਵੀ, ਐਜ਼ ਅ ਪੋਲੀਟੀਸ਼ੀਅਨ, ਹਰ ਖੇਤਰ ਦੇ ਵਿੱਚ ਮੇਰੇ ਵੱਲੋਂ ਜਿਹੜੀ ਉਹ ਭੂਮਿਕਾ ਬੜੀ ਬਖੂਬੀ ਨਿਭਾਈ ਹੈ। ਔਰ ਅੱਜ ਦਾ ਜਿਹੜਾ ਸਵਾਲ ਉਹ ਮੇਰਾ ਇਹ ਸੀ ਕਿ ਉੱਥੇ ਸਨਮਾਨਿਤ ਪੂਜਾ ਲੂਥਰਾ ਸਚਦੇਵਾ ਨੇ ਨਹੀਂ ਹੋਣਾ ਸੀ, ਉੱਥੇ ਸਨਮਾਨਿਤ ਹੋਣਾ ਸੀ Doctor B D Sachdeva Memorial Welfare Society। ਉੱਥੇ ਸਨਮਾਨਿਤ ਹੋਣਾ ਸੀ ਸਾਡੀ ਸੁਸਾਇਟੀ ਦੇ ਸਾਰੇ ਅਹੁਦੇਦਾਰਾਂ ਨੇ, ਜੋ ਸਮਾਜ ਦੇ ਅਲੱਗ-ਅਲੱਗ ਕਿੱਤਿਆਂ ਤੋਂ ਜੁੜੇ ਹੋਏ ਨੇ, ਕੋਈ ਦੁਕਾਨਦਾਰ ਨੇ, ਕੋਈ ਡਾਕਟਰ ਨੇ, ਕੋਈ ਕਿਸੇ ਲਾਈਨ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਸਾਰਿਆਂ ਦਾ ਸਵਾਲ ਸੀ। ਔਰ ਅੱਜ ਇਸ ਸੁਸਾਇਟੀ ਦਾ ਨਾਮ ਜਿਹੜਾ ਏ ਉੱਥੇ ਕਟਵਾ ਕੇ ਸਾਡੇ ਵੱਲੋਂ ਉੱਥੇ ਪ੍ਰੋਪਰ ਤਰੀਕੇ ਨਾਲ ਜਦੋਂ ਵਿਰੋਧ ਕੀਤਾ ਗਿਆ, ਸਾਨੂੰ ਉਸ ਤੋਂ ਬਾਅਦ ਸਨਮਾਨਿਤ ਕੀਤਾ ਗਿਆ। It means ਅਗਰ ਉੱਥੇ ਕੋਈ ਪਰਸਨ ਵਿਰੋਧ ਨਾ ਕਰ ਸਕਦਾ ਤਾਂ ਸਾਨੂੰ ਸਨਮਾਨਿਤ ਹੀ ਨਹੀਂ ਕੀਤਾ ਜਾਣਾ ਸੀ।
ਇਹ ਸਵਾਲ ਮੈਮ ਤੁਹਾਡੀ ਪਾਰਟੀ ਨਾਲ ਨੇ, ਵਿਧਾਇਕ ਨਾਲ ਨੇ ਜਾਂ ਪ੍ਰਸ਼ਾਸਨ ਨੂੰ ਹੈਗੇ ਨੇ?
ਦੇਖੋ, ਸਵਾਲ ਮੇਰੇ ਪ੍ਰਸ਼ਾਸਨ ਤੋਂ ਵੀ ਨੇ, ਸਵਾਲ ਮੇਰੇ ਸਾਡੇ ਮੌਜੂਦਾ ਵਿਧਾਇਕ ਤੋਂ ਵੀ ਨੇ।
ਕਿਉਂਕਿ ਉਸ ਵੇਲੇ ਤੁਹਾਨੂੰ ਸਨਮਾਨਿਤ ਤਾਂ ਪ੍ਰਸ਼ਾਸਨ ਨੇ ਕਰਨਾ ਸੀ ਨਾ।
ਪ੍ਰਸ਼ਾਸਨ ਨੇ ਹੀ ਕਰਨਾ ਸੀ ਜੀ, ਬਿਲਕੁਲ ਮੈਂ ਤੁਹਾਡੀ ਗੱਲ ਤੋਂ ਐਗਰੀ ਕਰਦੀ ਹਾਂ। ਔਰ ਉੱਥੇ ਐਟ ਏ ਟਾਈਮ ਹੀ ਮੇਰਾ ਨਾਮ, ਸਾਡੇ ਸੁਸਾਇਟੀ ਦਾ ਨਾਮ ਕਟਵਾਇਆ ਗਿਆ।
ਫਿਊ ਸਕਿੰਟ 'ਚ।
ਇਹ ਕਹਿ ਸਕਦੇ ਹੋ ਕਿ ਵਿਦਇਨ ਸੈਕਿੰਡਸ ਉੱਥੇ ਆ ਕੇ ਸਾਡਾ ਨਾਮ ਕਟਵਾਇਆ ਗਿਆ। ਉੱਥੇ ਹਰੇਕ ਪਰਸਨ ਮੌਜੂਦ ਸੀ, ਸਾਡੇ ਵੱਲੋਂ ਵਿਰੋਧ ਕੀਤਾ ਗਿਆ। ਵਿਰੋਧ ਕਰਨ ਤੋਂ ਬਾਵਜੂਦ ਹੀ ਸਾਡੀ ਸੁਸਾਇਟੀ ਨੂੰ ਉੱਥੇ ਐਸਐਸਪੀ ਸਾਹਿਬ ਵੱਲੋਂ, ਡੀਸੀ ਮੈਮ ਵੱਲੋਂ ਬੁਲਾ ਕੇ ਸਾਨੂੰ ਸਨਮਾਨਿਤ ਕਰਵਾਇਆ ਗਿਆ। ਔਰ ਮੈਂ ਇਹ ਚੀਜ਼ ਮੰਨਦੀ ਹਾਂ ਕਿ ਸਮਾਜ ਵਿੱਚ ਕੋਈ ਚੰਗਾ ਕੰਮ ਕਰ ਰਿਹਾ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਲੱਤਾਂ ਖਿੱਚ ਕੇ ਯਾਨੀ ਬੁਖਲਾਹਟ ਨਹੀਂ ਸ਼ੋਅ ਕਰਨੀ ਚਾਹੀਦੀ। ਔਰ ਹਮੇਸ਼ਾ ਜਿਹੜੀ ਮੋਟੀਵੇਸ਼ਨ ਹੈ ਉਹ ਜਨਤਾ ਦਿੰਦੀ ਹੈ, ਔਰ ਮੈਨੂੰ ਜਿਹੜੀ ਮੇਰੀ ਜਨਤਾ ਦਾ ਪਿਆਰ, ਸਪੋਰਟ ਔਰ ਮੋਟੀਵੇਸ਼ਨ ਮੈਨੂੰ ਬਹੁਤ ਮਿਲੀ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਪਿਆਰ ਸਦਕਾ ਹੀ ਮੇਰੀ ਸੁਸਾਇਟੀ ਅੱਜ ਇੰਨੇ ਜਿਹੜੇ ਕੰਮ ਕਰਨ ਦੇ ਕਾਬਿਲ ਬਣੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਰਦੇ ਰਵਾਂਗੇ।
ਤੁਸੀਂ ਇਹ ਪੱਤੀ ਆਦੀ ਪਾਰਟੀ ਹਾਈ ਕਮਾਨ ਨੂੰ ਦੇ- ਦਿਓਗੇ?
ਦੇਖੋ, ਅੱਜ ਮੇਰੀ ਪ੍ਰੈਸ ਕਾਨਫਰੰਸ ਕਰਨ ਦਾ ਮੋਟਿਵ ਇਹ ਹੈ ਤਾਂ ਕਿ ਜੇ ਇਹ ਗੱਲ ਮੈਂ ਆਪਣੇ ਤੱਕ ਰੱਖਾਂਗੀ ਤਾਂ ਕਿਤੇ ਨਾ ਕਿਤੇ ਇਹ ਬਾਕੀ ਸੁਸਾਇਟੀਆਂ ਜਿਨ੍ਹਾਂ ਦੇ ਨਾਲ ਕੱਲ੍ਹ ਨੂੰ ਇਸ ਤਰ੍ਹਾਂ ਦੀ ਹੈਪਨਿੰਗ ਹੋ ਸਕਦੀ ਹੈ, ਤਾਂ ਉਹਨਾਂ ਨੂੰ ਵੀ ਦੱਸਣਾ ਇਹ ਬਹੁਤ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੀ ਹੈਪਨਿੰਗ ਸਾਡੇ ਨਾਲ ਅੱਜ ਹੋਈ ਹੈ ਔਰ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਸੁਸਾਇਟੀ ਨਾਲ ਜਾਂ ਕਿਸੇ ਹੋਰ ਸਮਾਜ ਸੇਵੀ ਨਾਲ ਜਾਂ ਕਿਸੇ ਹੋਰ ਚੰਗਾ ਕੰਮ ਕਰਨ ਵਾਲੇ ਨਾਲ ਨਾ ਹੋਵੇ। ਇਸ ਕਰਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤਾਂ ਕਿ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਵੇ ਔਰ ਨਾਲ ਹੀ ਜਿਹੜੇ ਸਮਾਜ ਚੰਗਾ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਵੇ।
Thank you ma'am.